ਅਕਸਰ ਸਿਆਣੇ ਕਹਿੰਦੇ ਨੇ ਕਿ ਮੌਤ ਕਦੋਂ ਤੇ ਕਿਵੇਂ ਆ ਜਾਵੇ ਇਸ ਦਾ ਕੁਝ ਪਤਾ ਨਹੀਂ, ਪਰ ਮੌਤ ਦਾ ਸਮਾਂ ਤੇ ਥਾਂ ਨਿਸ਼ਚਿਤ ਹੁੰਦੀ ਹੈ। ਜੀ ਹਾਂ, ਇਸ ਵੀਡੀਓ ਦੇ ਵਿੱਚ ਜਿਹੜਾ ਖਿੰਡਿਆ ਖਪਰਿਆ ਸਮਾਨ ਤੁਸੀਂ ਦੇਖ ਰਹੇ ਹੋ, ਇਸੇ ਥਾਂ ਹੁਣ ਤੋਂ ਕੁਝ ਸਮਾਂ ਪਹਿਲਾਂ ਕੁਝ ਲੋਕ ਬੈਠੇ ਤਾਸ਼ ਖੇਡ ਰਹੇ ਸੀ, ਜਿਨ੍ਹਾਂ ਦੇ ਵਿੱਚ ਇਹ ਮਾਸੂਮ ਬੱਚੀ ਵੀ ਬੈਠੀ ਹੋਈ ਸੀ, ਜੋ ਕਿ ਤਸਵੀਰਾਂ ਵਿੱਚ ਨਜ਼ਰ ਆ ਰਹੀ ਹੈ। ਇਸੇ ਦੌਰਾਨ ਹੀ ਉੱਪਰੋਂ ਕਾਲ ਬਣ ਕੇ ਆਈ ਟਰਾਲੀ ਨੇ ਲੋਕਾਂ ਨੂੰ ਰਗੜ ਦਿੱਤਾ, ਜਿਸ ਦੌਰਾਨ ਮੌਕੇ ਤੇ ਹੀ ਬੱਚੀ ਨੇ ਆਪਣੇ ਪ੍ਰਾਣ ਤਿਆਗ ਦਿੱਤੇ। ਤੇ ਮੌਕੇ ਦੇ ਸੀਨ ਦੇਖਣ ਵਾਲੇ ਲੋਕਾਂ ਨੇ ਜੋ ਮੀਡੀਆ ਨੂੰ ਦੱਸਿਆ, ਉਹ ਸੁਣ ਕੇ ਤੁਹਾਡਾ ਦਿਲ ਦਹਿਲ ਜਾਵੇਗਾ।
ਸਿੰਘ ਮੇਰਾ ਨਾਂ ਹੈ ਜੀ। ਮੌਜੂਦ ਮੈਂ ਕੋਲੇ ਖੜਾ, ਟਰਾਲਾ ਆਉਂਦਾ ਸੀ ਬਹੁਤ ਰੇਸ ਤੇ। ਅਸੀਂ ਇੱਥੇ ਤਾਸ਼ ਖੇਡੀ ਜਾਂਦੇ ਪਿੱਛੇ ਬੈਠੇ, ਅੱਗੇ ਉਹ ਸਿੱਧਾ ਆ ਕੇ ਖੋਖੇ 'ਚ ਵੱਜਾ। ਖੋਖੇ 'ਚ ਵੱਜ ਕੇ ਬੰਦਿਆਂ ਦੇ ਉੱਤੋਂ ਦੀ ਚੜ੍ਹ ਗਿਆ। ਛੋਟੀ ਬੱਚੀ ਸੀ, ਉਸ ਦੀ ਤਾਂ ਮੌਤ ਹੀ ਹੋ ਗਈ ਹੈ। ਦੋ ਬੰਦੇ ਜ਼ਖਮੀ ਹੋ ਗਏ ਆ।
ਨਾਂ ਕੀ ਉਹਨਾਂ ਦਾ?
ਵੀਰ ਸਿੰਘ ਤੇ ਦੂਜਾ ਰਾਜਾ।
ਉਹ ਫੱਟੜ ਹੋ ਗਏ?
ਹਾਂ।
ਤੇ ਜਿਹਦੀ ਮੌਤ ਹੋਈ ਉਹਨਾਂ ਨਾਲ?
ਉਹਦਾ ਨਾਮ ਮੁਸਕਾਨ।
ਕੀ ਮੰਗ ਕੀ ਕਰਦੇ?
ਮੰਗ ਕਰਦੇ ਇਹਨਾਂ ਦੇ ਕਾਨੂੰਨੀ ਕਾਰਵਾਈ ਸਖਤ ਸਖਤ ਹੋਵੇ।
ਹਾਂਜੀ, ਮੇਰਾ ਨਾਮ ਜੀ ਬੂਟਾ ਸਿੰਘ ਆ। ਮੈਂ ਪਿੰਡ ਕੱਸੋਂ ਵਾਲਿਆਂ ਦਾ ਰਹਿਣ ਵਾਲਾ ਜੀ। ਮੇਰੇ ਪਾਪਾ ਹੁਣੀ ਤਾਸ਼ ਖੇਡਦੇ ਸੀਗੇ ਤੇ ਕੁੜੀ ਕੋਲੇ ਸੀਗੀ ਵੀ ਖੁੱਲਾ ਥਾਂ ਦਾਣਾ ਮੰਡੀ ਦੇ ਵਿੱਚ, ਉੱਥੇ ਕੁੜੀ ਕੋਲੇ ਬੈਠੀ ਸੀਗੀ ਤੇ ਪਿੱਛੋਂ ਓਵਰਲੋਡ ਟਰਾਲਾ ਆ ਰਿਹਾ ਸੀਗਾ। ਜਿਹੜਾ ਤਾਂ ਡਰਾਈਵਰ ਸੀਗਾ ਉਹ ਦੂਜੇ ਬੰਦੇ ਨੂੰ ਸਿਖਾ ਰਿਹਾ ਸੀਗਾ, ਉਹਦੇ ਤੋਂ ਟਰਾਲਾ ਕੰਟਰੋਲ ਨਹੀਂ ਹੋਇਆ, ਉਹਨੇ ਜੀ ਉੱਤੇ ਚੜਾ ਦਿੱਤਾ। ਉਹ ਦੋ ਜਣੇ ਤਾਂ ਜ਼ਖਮੀ ਆ, ਤੀਜੇ ਦੀ ਮੌਤ ਹੋ ਗਈ ਜੀ, ਲੜਕੀ ਮੇਰੀ ਦੀ।
ਕੀ ਕਾਰਨ ਕੀ ਸਮਝਦੇ ਹੋ ਇਸ ਸਾਰੀ ਦਾ?
ਕਾਰਨ ਇਹੀ ਆ ਜੀ ਵੀ ਉਹਨੂੰ ਚਲਾਉਣਾ ਨਹੀਂ ਆਉਂਦਾ ਸੀਗਾ, ਓਵਰਲੋਡ ਆਉਂਦਾ ਪਿਆ ਸੀ, ਨਾ ਤਾਂ ਉਹਦੇ ਕੋਲ ਲਾਇਸੈਂਸ ਸੀ, ਨਾ ਤਾਂ ਉਹਦੇ ਕੋਲੇ ਸੀਗਾ, ਦੋਨਾਂ ਕੋਲੇ ਲਾਇਸੈਂਸ ਨਹੀਂ ਹੈਗਾ। ਅਸੀਂ ਤਾਂ ਇਹੀ ਮੰਗ ਕਰਦੇ ਹਾਂ ਵੀ 302 ਦਾ ਪਰਚਾ ਹੋਣਾ ਚਾਹੀਦਾ ਉਹਨਾਂ ਦੇ।
ਮੈਂ ਤਾਂ ਵੈਸੇ ਬਾਅਦ ਚ ਆਇਆ। ਇੱਥੇ ਸਾਡੇ ਪਿੰਡ ਦੇ ਬਾਹਰ-ਬਾਹਰ ਇਹ ਮੰਡੀ ਆ, ਨਾਲ ਹੀ ਸਰਕਾਰੀ ਜਿਹੜੇ ਕਲੋਨੀਆਂ ਬਣੀਆਂ ਹੋਈਆਂ, ਤਾਂ ਉੱਥੇ ਰਹਿੰਦੇ ਸੀਗੇ ਤੇ ਇੱਥੇ ਸਾਈਡ ਤੇ ਖੋਖਾ ਸੀਗਾ ਨਾਲ ਬਣਿਆ, ਉਹਦੇ ਕੋਲ ਬੈਠੇ ਤਾਸ਼ ਖੇਡ ਰਹੇ ਸੀਗੇ ਤੇ ਨਾਲ ਹੀ ਬੱਚੀ ਕੋਲੇ ਖੇਡਦੀ ਸੀ ਤੇ ਬਿਲਕੁਲ ਆ ਖੁੱਲ੍ਹਾ ਥਾਂ ਹੈ, ਕੋਈ ਪਤਾ ਨਹੀਂ ਡਰਾਈਵਰ ਨੂੰ ਕੀ ਹੋਇਆ ਵੀ ਉਹਦੇ ਤੋਂ ਕੰਟਰੋਲ ਨਹੀਂ ਹੋਇਆ, ਸਾਈਡ ਤੇ ਆ ਕੇ ਉਹ ਰੇਹੜੀ ਤੇ ਚੜ੍ਹਿਆ ਤੇ ਨਾਲ ਹੀ ਇਹ ਤਿੰਨ ਜਾਣੇ ਫੱਟੜ ਆ ਤੇ ਬੇਟੀ ਦੀ ਜਿਹੜੀ ਛੋਟੀ ਸੀ ਇਹਦੀ ਬੜੀ ਦਰਦਨਾਕ ਜਿਹੜੀ ਮੌਤ ਹੋਈ ਆ। ਤਾਂ ਓਵਰਲੋਡਿੰਗ ਜਿਹੜੀ ਹੈਗੀ, ਮੈਂ ਤਾਂ ਇਹ ਸਮਝਦਾ ਵੀ ਇਹਦਾ ਇੱਕ ਕਾਰਨ ਹੈਗਾ, ਇੰਨੀ ਓਵਰਲੋਡਿੰਗ ਨਹੀਂ ਹੋਣੀ ਚਾਹੀਦੀ। ਇਹ ਹਾਦਸਾ ਚਲੋ ਆਪਾਂ ਮੰਨ ਲੈਂਦੇ ਹਾਂ ਵੀ ਕੁਦਰਤੀ ਆ, ਪ੍ਰਮਾਤਮਾ ਲਿਖਦਾ, ਪਰ ਕੁਛ ਮਨੁੱਖ ਨੂੰ ਵੀ ਦਿਮਾਗ ਦਿੱਤਾ ਪ੍ਰਮਾਤਮਾ ਨੇ, ਸਾਨੂੰ ਇਹ ਜ਼ਰੂਰ ਦੇਖਣਾ ਚਾਹੀਦਾ ਵੀ ਓਵਰਲੋਡਿੰਗ ਨਹੀਂ ਇੰਨੀ ਹੋਣੀ ਚਾਹੀਦੀ।
ਦੱਸ ਦਈਏ ਕਿ ਮਾਮਲਾ ਫਿਰੋਜ਼ਪੁਰ ਦੇ ਹਲਕਾ ਜੀਰਾ ਦੇ ਪਿੰਡ ਕੋਸਿਆਣਾ ਦਾ ਹੈ, ਜਿੱਥੇ ਮੌਕੇ ਤੇ ਪਹੁੰਚ ਕੇ ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਇਹ ਜੀ ਅੱਜ ਆਪਾਂ ਨੂੰ ਇੱਕ ਇਤਲਾਹ ਮਿਲੀ ਸੀ ਵੀ ਕੱਸੋਆਣਾ ਮੰਡੀ ਲਾਗੇ ਇੱਕ ਟਰੈਕਟਰ ਟਰਾਲੇ ਦੇ ਨਾਲ ਐਕਸੀਡੈਂਟ ਹੋਇਆ। ਮੌਕੇ ਤੇ ਪੁੱਜੇ ਆ ਜੀ, ਮੌਕਾ ਦੇਖਿਆ ਗਿਆ।
ਟਰੈਕਟਰ ਟਰਾਲੇ ਦੇ ਹੇਠਾਂ ਆ ਕੇ ਐਕਸੀਡੈਂਟ ਨਾਲ ਇੱਕ ਬੱਚੀ ਮੁਸਕਾਨ ਉਮਰ 4 ਸਾਲ ਦੀ ਡੈਥ ਹੋਈ ਹੈ ਜੀ। ਵੀਰ ਸਿੰਘ ਉਮਰ 60 ਸਾਲ, ਰਾਜਾ ਉਮਰ 50 ਸਾਲ, ਇਹ ਜ਼ਖਮੀ ਹੋਏ ਨੇ। ਟਰੈਕਟਰ ਟਰਾਲਾ ਤੇ ਇਹਦਾ ਜਿਹੜਾ ਮਾਲਕ ਡਰਾਈਵਰ ਆ, ਉਹਨੂੰ ਆਪਾਂ ਕਬਜ਼ੇ 'ਚ ਲੈ ਲਿਆ ਜੀ ਤੇ ਮਦਈਆਂ ਦੇ ਬਿਆਨ ਲਿਖ ਕੇ ਤੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ।
ਇਹ ਕਿਸ ਚੀਜ਼ ਦਾ ਟਰੈਕਟਰ ਟਰਾਲਾ ਸੀਗਾ?
ਇਹ ਟਰਾਲੇ ਤੇ ਰੇਤ ਲੱਦੀ ਹੋਈ ਹੈ ਜੀ ਤੇ ਇਹਦੀ ਰੇਤ ਜਿਹੜੀ ਆ, ਇਹਦੇ ਬਾਰੇ ਵੀ ਡਰਾਈਵਰ ਤੋਂ ਤਸਦੀਕ ਕੀਤੀ, ਉਹਨਾਂ ਇੱਕ ਪਰਚੀ ਪੇਸ਼ ਕੀਤੀ ਆ ਵੀ ਇਹ ਜਿਹੜੀ ਰੇਤ ਅਸੀਂ ਆਪਣੀ ਮਨਜ਼ੂਰਸ਼ੁਦਾ ਖੱਡੇ ਤੋਂ ਲੈ ਕੇ ਆਉਂਦੇ ਆ, ਪਰ ਇਹਦੀ ਵੈਰੀਫਿਕੇਸ਼ਨ ਵੀ ਕੀਤੀ ਜਾਵੇਗੀ ਉੱਥੇ ਖੱਡੇ ਤੇ ਪੁੱਜ ਕੇ ਵੀ ਇਹ ਜੇ ਜਾਇਜ਼ ਆ ਤੇ ਫਿਰ ਆਪਣਾ ਕਾਨੂੰਨੀ ਕਾਰਵਾਈ ਜਿਹੜੀ ਬਣਦੀ ਆ, ਜਿਹੜਾ ਜੁਰਮ ਕੀਤਾ ਇਹਨਾਂ ਨੇ ਐਕਸੀਡੈਂਟ ਦਾ, ਉਹਦੇ ਮੁਤਾਬਕ ਕਰਾਂਗੇ। ਜੇ ਇਹ ਨਜਾਇਜ਼ ਹੋਈ ਤੇ ਮਾਈਨਿੰਗ ਦੀ ਵੀ ਨਾਲ ਕਾਰਵਾਈ ਕੀਤੀ ਜਾਵੇ।
ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਟਰੈਕਟਰ ਅਤੇ ਟਰਾਲੀ ਨੂੰ ਕਬਜ਼ੇ ਵਿੱਚ ਲੈ ਲਿਆ ਹੈ ਅਤੇ ਚਾਲਕ ਨੂੰ ਗ੍ਰਿਫਤਾਰ ਕਰਕੇ ਪੀੜਤ ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ। Haqeeqat TV Punjabi ਲਈ ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ।